ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਬਾਈ ਆਪਾਂ ਤੁਹਾਡੇ ਲਈ ਦੋ ਔਸਰ ਝੋਟੀਆਂ ਦੀ ਵੀਡੀਓ ਲੈ ਕੇ ਆਏ ਆ। ਪਿੰਡ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਦਾ ਜਿਹੜਾ ਘਰ ਆ, ਉਹ ਫੂਲ ਤੋਂ ਗਿੱਲ ਕਲਾਂ ਵਾਲੀ ਸੜਕ ਤੇ ਬਾਈ ਸਿਮਰਨਜੀਤ ਦਾ ਘਰ ਆ। ਬਾਈ ਦੀਆਂ ਇਹ ਝੋਟੀਆਂ ਬਾਈ ਰਿਸ਼ਤੇਦਾਰੀ ਚੋਂ ਆਈਆਂ ਵੀਆਂ ਦੋਨੇ ਬਾਈ, ਟੀਕੇ ਲੈਣ ਦੇ ਜਮਾਂ ਕਾਬਲ ਨੇ, ਦੋ ਦੰਦ ਝੋਟੀਆਂ ਨੇ। ਸਿੰਗ ਜਿਹੜੇ ਬਾਈ ਨੇ ਉਹ ਪਹਿਲਾਂ ਹੀ ਦਗਾ ਤੇ ਸੀਗੇ, ਇਸ ਲਈ ਸਿੰਗ ਆਏ ਨਹੀਂਗੇ। ਚੰਗੀਆਂ ਸੰਭੀਆਂ ਪਲੀਆਂ ਵੀਆਂ ਝੋਟੀਆਂ ਨੇ ਬਾਈ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਸੀਮਨ ਡਿਟੇਲ ਬਾਈ ਕਹਿੰਦਾ ਸਾਰੀ ਮਿਲ ਜੂਗੀ, ਬਾਈ ਨੂੰ ਕੰਟੈਕਟ ਕਰ ਲਿਓ ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀਆਂ ਹੋਣ। ਰੇਟ ਬਿਲਕੁਲ ਜਾਇਜ਼ ਆ। ਨੰਬਰ ਹੈਗਾ ਬਾਈ ਦਾ 7657925708। ਜਿਹੜੇ ਵੀ ਵੀਰ ਨੂੰ ਬਾਈ ਪਸੰਦ ਆਉਂਦੀਆਂ, ਉਹ ਸੰਪਰਕ ਕਰ ਲਿਓ। ਆਪਦੀ ਤਸੱਲੀ ਪੂਰੀ ਕਰਕੇ ਝੋਟੀਆਂ ਖਰੀਦ ਸਕਦਾ। ਪੂਰੀਆਂ ਸੰਭੀਆਂ ਪਲੀਆਂ ਵੀਆਂ ਝੋਟੀਆਂ ਨੇ, ਰਿਕਾਰਡ ਫੁੱਲ ਆਗਾ। ਕਰ ਲਿਓ ਸੰਪਰਕ। ਧੰਨਵਾਦ।